ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ YAML ਫਿਲਮ ਆ ਰਹੀ ਆ ਸਾਰੇ ਨਿਊਜ਼ ਰਾਈ ਹਨਾ ਤੇ ਮੇਰਾ ਸਾਰਿਆਂ ਨੂੰ ਇਹੀ ਆ ਵੀ ਅੱਜ ਸਾਡਾ ਭਰਾ ਸਾਡੇ ਵਿੱਚ ਹੈ ਨਹੀਂ ਪਰ ਤੁਸੀਂ ਸਨਮੇ ਭਰਨੇ ਆ ਐ ਮਹਿਸੂਸ ਕਰਾਉਣਾ ਹੈ ਵੀ ਉਹ ਸਾਡੇ ਵਿੱਚ ਹੀ ਆ ਮੈਨੂੰ ਬੋਲਣਾ ਜਾਦਾ ਆਉਂਦਾ ਨਹੀਂ ਠੀਕ ਆ ਮੈਂ ਇੱਕ ਮੇਰਾ ਨਾ ਇੱਕ ਅਸੀਂ ਗਾਣਾ ਲਿਖਿਆ ਸੀ ਬਹੁਤ ਟਾਈਮ ਪਹਿਲਾਂ ਜੱਗੀ ਟੋੜੇ ਦਾ ਲਿਖਿਆ ਸੀ ਤੇ ਅੱਜ ਜ਼ਿੰਦਗੀ ਚ ਕਈ ਭਰਾ ਜਿਹੜੇ ਮੇਰੇ ਬੜੇ ਅਜ਼ੀਜ਼ ਸੀ ਅੱਜ ਮੇਰੇ ਨਾਲ ਨਹੀਂ ਉਹ ਗਾਣਾ ਕਹਿੰਦਾ ਹਾਂ ਨਾ ਖੁਸ਼ੀ ਰਹੀ ਨਾ ਚਾਰ ਹਾਂ ਨਾ ਸਜਣ ਰਹੇ ਨਾ ਵਾਰਿਆ ਨਾ ਖੁਸ਼ੀ ਰਹੀ ਨਾ ਚਾਰਿਆ ਨਾ ਸਜਣ ਰਹੇ ਨਾ ਵਾਰਿਆ ਇਹ ਦੁਨੀਆ ਪਾਵੇਂ ਲੱਖ ਵਸਦੀ ਟੁੱਟਿਆ ਦਿਲ ਕਿਤੋਂ ਨਾ ਜੁੜਿਆ ਏ ਹੋ ਮੇਰੇ ਸਜਣ ਇਨੀ ਦੂਰ ਕਿੱਥੋਂ ਵਾਪਸ ਕੋਈ ਨਾ ਮੁੜ ਆਏ ਹੋ ਮੇਰੇ ਸੱਜਣ ਇੰਨੀ ਦੂਰ ਗਏਿੱਥੋਂ ਵਾਪਸ ਕੋਈ ਨਾ ਮੁੜ ਆਏ ਸੋ ਇੰਨਾ ਹੀ ਮੈਂ ਆਪਣੇ ਭਰਾ ਲਈ ਕਹੂੰਗਾ ਸੋ ਯਮਲਾ ਫਿਲਮ ਆ ਰਹੀ ਆ ਸਾਰਿਆਂ ਨੇ ਹਮ ਹਮਾ ਕੇ ਪਹੁੰਚਣਾ ਸੋ ਮੇਰਾ ਨਾ ਭਾਜੀ ਸਵੇਰੇ ਉੱਠਣਾ ਬਹੁਤ ਔਖਾ ਹੁੰਦਾ ਮੈਂ ਬੜਾ ਲੇਟ ਸੌਣਾ ਹੁੰਦਾ ਭਾਜੀ ਦਾ ਮੈਨੂੰ ਫੋਨ ਆਇਆ ਅਮਰ ਬਾਜੀ ਉਹ ਆ ਜੀ ਦੇ ਨਾਲ ਮੈਂ ਸਟਾਰਟਿੰਗ ਕੀਤੀ ਸੀ ਇਹ ਮੇਰੇ ਲਈ ਲੱਕੀ ਬੰਦਾ ਹੈ ਮੇਰਾ ਭਰਾ ਆ ਜਿੱਥੋਂ ਸਾਡੇ ਗਾਣੇ ਗੱਲਾਂ ਮਿੱਠੀਆਂ ਸਾਰੇ ਹਨਾ ਤੇ ਅਮਰ ਉਹ ਆ ਜਦੋਂ ਪੈਸਾ ਪੁਸੇ ਦੀ ਲੋੜ ਪਵੇ ਮੈਂ ਫੋਨ ਕਰ ਦਿੰਨਾ ਭਾਈ ਪਾਇਓ 2-3 ਕਰੋੜ ਇਹ ਕਦੇ ਵੀ ਨਾ ਨਹੀਂ ਕਰਦਾ ਗਾਣੇ ਗੂਣੇ ਮੈਂ ਬਾਅਦ ਦਿੰਨਾ ਸੋ ਬਹੁਤ ਹੀਰਾ ਭਰਾ ਆ ਬਹੁਤ ਵਧੀਆ ਸੋ ਜਦੋਂ ਜਦੋਂ ਭਰਾ ਦਾ ਫੋਨ ਆਇਆ ਨਾ ਵੀਮਨ ਕਿਰਤ ਬਾਜੀ ਯਮਲਾ ਦਾ ਮਿਊਜ਼ਿਕ ਆਪਾਂ ਕਰ ਰਹੇ ਆ ਸੋ ਦਿਲੋਂ ਇਹ ਟਾਈਮ ਦੇ ਵਿੱਚ ਕੋ ਬੋਲ ਰਿਹਾ ਹੈ ਅਚਾ ਸਸ ਇਹ ਟਾਈਮ ਦੇ ਵਿੱਚ ਤੁਸੀਂ ਪਰਿਵਾਰ ਨਾਲ ਖੜੇ ਆ ਠੀਕ ਆ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਬਾਕੀ ਸਾਡੇ ਸੀਨੀਅਰ ਸਾਰੇ ਭਰਾ ਬੈਠੇ ਆ ਮੈਨੂੰ ਆਪਾਂ ਐਵੇਂ ਦੇ ਬੰਦਿਆਂ ਦੇ ਫੈਨ ਆ ਠੀਕ ਆ ਆ ਨਹੀਂ ਵੀ ਰਪੀਆਂ ਕਰਕੇ ਵੀ ਜਿਹੜੀ ਚੀਜ਼ ਆ ਤੁਸੀਂ ਕੀਤੀ ਆ ਇਹ ਭਾਜੀ ਕਿਸੇ ਕਿਸੇ ਚ ਹੁੰਦਾ ਹੈ ਨਾ ਤੇ ਬਾਕੀ ਆਪਾਂ ਮੇਰੇ ਮੇਰੀ ਕੋਈ ਲੋੜ ਪਵੇ ਫਿਲਮ ਦਾ ਪ੍ਰੀਮੀਅਮ ਕੁਝ ਵੀ ਹੈ ਨਾ ਭਾਵੇਂ ਮੇਰਾ ਸ਼ੋਅ ਹੋਵੇ ਭਾਵੇਂ ਕੁਝ ਹੋਵੇ ਛੱਡ ਕੇ ਮੈਂ ਪਹੁੰਚੂਗਾ ਭਾਜੀ ਬਸ ਇੰਨਾ ਕਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ